ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੋਣ ਤੋਂ ਪਹਿਲਾਂ ਹੀ ਟੁੱਟ ਗਿਆ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਗੱਠਜੋੜ ਹੋਣ ਦੀਆਂ ਚਰਚਾਵਾਂ ਦੇ ਦਰਮਿਆਨ ਆਮ ਆਦਮੀ ਪਾਰਟੀ ਨੇ ਆਪਣੀ ਪਹਿਲੀ ਸੂਚੀ ਹਰਿਆਣਾ ਵਿਧਾਨ ਸਭਾ ਦੇ ਲਈ ਜਾਰੀ ਕਰ ਦਿੱਤੀ ਹੈ। ਪਹਿਲੀ ਸੂਚੀ ਦੇ ਵਿੱਚ ਕਿਹੜੇ-ਕਿਹੜੇ ਆਗੂ ਦਾ ਨਾਂ ਹੈ? ਚਰਚਾ ਤਾਂ ਇਹ ਵੀ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਜਾਂ ਸਹੁਰਾ ਸਾਹਿਬ ਚੋਣ ਲੜ ਸਕਦੇ ਆ। ਉਸ ਬਾਰੇ ਕੀ ਜਾਣਕਾਰੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਨੇ ਆਪਣੀ ਪਹਿਲੀ 20 ਉਮੀਦਵਾਰਾਂ ਦੀ ਸੂਚੀ ਹਰਿਆਣਾ ਵਿਧਾਨ ਸਭਾ ਲਈ ਜਾਰੀ ਕਰ ਦਿੱਤੀ ਹੈ। 20 ਉਮੀਦਵਾਰਾਂ ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ ਗਿਆ। ਚਰਚਾ ਇਹ ਸੀ ਕਿ ਆਮ ਆਦਮੀ ਪਾਰਟੀ 5 ਸੀਟਾਂ ਦੇ ਉੱਤੇ ਕਾਂਗਰਸ ਦੇ ਨਾਲ ਗੱਠਜੋੜ 'ਚ ਚੋਣ ਲੜਨ ਜਾ ਰਹੀ ਹੈ, ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਸ ਤੇ ਬ੍ਰੇਕ ਲੱਗ ਗਈ। ਰਾਘਵ ਚੱਢਾ ਨੇ ਕਿਹਾ ਸੀ ਕਿ ਗੱਠਜੋੜ ਹੋ ਸਕਦਾ, ਪਰ ਨਹੀਂ ਹੋਇਆ। ਉਮੀਦਵਾਰ ਕਿਹਨੂੰ ਕਿੱਥੋਂ ਬਣਾਇਆ ਗਿਆ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਵਿਧਾਨ ਸਭਾ ਹਲਕਾ ਨਰਾਇਣਗੜ੍ਹ ਤੋਂ ਗੁਰਪਾਲ ਸਿੰਘ, ਕਲਿਆਤ ਤੋਂ ਅਨੁਰਾਗ ਢਾਂਡਾ, ਇਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ। ਪੁੰਡਰੀ ਤੋਂ ਨਰਿੰਦਰ ਸ਼ਰਮਾ, ਖਰਖੌਂਦਾ ਤੋਂ ਜੈਪਾਲ ਸ਼ਰਮਾ, ਅਸੰਧ ਤੋਂ ਅਮਨਦੀਪ ਜੁੰਡਲਾ, ਸਮਾਲਖਾ ਤੋਂ ਬਿੱਟੂ ਪਹਿਲਵਾਨ, ਉਚਾਣਾ ਕਲਾਂ ਤੋਂ ਪਵਨ ਫੌਜੀ ਨੂੰ ਉਮੀਦਵਾਰ ਬਣਾਇਆ ਗਿਆ ਹੈ। ਉਚਾਣਾ ਕਲਾਂ ਬੜੀ ਹੌਟ ਸੀਟ ਹੋਣ ਵਾਲੀ ਹੈ। ਇੱਥੋਂ ਸਾਬਕਾ ਡਿਪਟੀ ਮੁੱਖ ਮੰਤਰੀ ਦੁਸ਼ਯੰਤ ਚੌਟਾਲਾ ਇਸ ਸਮੇਂ ਜਿਹੜੇ ਹੈ ਉਹ ਵਿਧਾਇਕ ਨੇ। ਇਸੇ ਤਰ੍ਹਾਂ ਨਾਲ ਹੀ ਡੱਬਵਾਲੀ ਬੜੀ ਅਹਿਮ ਸੀਟ ਹੈ। ਕੁਲਦੀਪ ਸਿੰਘ ਗਡਰਾਣਾ, ਰਾਣੀਆਂ ਤੋਂ ਹੈਪੀ ਰਾਣੀਆਂ ਨੂੰ ਜਿਹੜਾ ਉਮੀਦਵਾਰ ਬਣਾਇਆ ਗਿਆ ਹੈ। ਭਵਾਨੀ ਤੋਂ ਇੰਦੂ ਸ਼ਰਮਾ, ਮਹਿਮ ਤੋਂ ਵਿਕਾਸ ਨਹਿਰਾ, ਰੋਹਤਕ ਤੋਂ ਬਰਜਿੰਦਰ ਹੁੱਡਾ, ਬਹਾਦਰਗੜ੍ਹ ਤੋਂ ਕੁਲਦੀਪ ਚਿਕਾਰਾ, ਬਾਦਲੀ ਤੋਂ ਰਣਬੀਰ ਸਿੰਘ ਗੁਲੀਆ, ਬੇਰੀ ਤੋਂ ਸੋਨੂ ਅਥਵਾਲ ਸ਼ੇਰਨੀਆਂ ਨੂੰ ਜਿਹੜਾ ਉਮੀਦਵਾਰ ਬਣਾਇਆ ਗਿਆ ਹੈ। ਆਮ ਆਦਮੀ ਪਾਰਟੀ ਦੀ ਪਹਿਲੀ ਸੂਚੀ ਆਈ ਹੈ ਜਿਸ 'ਚ 20 ਉਮੀਦਵਾਰ ਨੇ। ਮਹਿੰਦਰਗੜ੍ਹ ਤੋਂ ਮਨੀਸ਼ ਯਾਦਵ ਨੂੰ, ਨਾਰਨੌਲ ਤੋਂ ਰਵਿੰਦਰ ਮਤਰੂ ਨੂੰ, ਬਾਦਸ਼ਾਹਪੁਰ ਤੋਂ ਵੀਰ ਸਿੰਘ ਸਰਪੰਚ ਨੂੰ ਉਮੀਦਵਾਰ ਬਣਾਇਆ ਗਿਆ। ਇਸੇ ਤਰ੍ਹਾਂ ਨਾਲ ਹੀ ਸੋਹਣਾ ਤੋਂ ਧਰਮਿੰਦਰ ਖਟਾਣਾ ਨੂੰ ਉਮੀਦਵਾਰ ਬਣਾਇਆ ਗਿਆ ਹੈ। ਬੱਲਮਗੜ੍ਹ ਤੋਂ ਰਵਿੰਦਰ ਫੌਜਦਾਰ ਨੂੰ ਜਿਹੜਾ ਉਮੀਦਵਾਰ ਬਣਾਇਆ ਗਿਆ। ਕੁੱਲ 20 ਉਮੀਦਵਾਰ ਐਲਾਨ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਨਾਲ ਲੱਗਦੇ ਹਲਕਿਆਂ ਦੇ ਉਮੀਦਵਾਰ ਨਹੀਂ ਐਲਾਨੇ, ਜਿਨ੍ਹਾਂ ਦੇ ਵਿੱਚ ਪਿਹੋਵਾ, ਰਤੀਆ, ਟੋਹਾਣਾ, ਡੱਬਵਾਲੀ ਨੂੰ ਛੱਡ ਦਈਏ, ਹਾਂ, ਜਾਂ ਜਿੰਨੀ ਵੀ ਪੱਟੀ ਹੈ ਕਾਲਿਆਂ ਵਾਲੀ, ਇਸ ਦੇ ਨਾਲ ਲੱਗਦੇ ਉਮੀਦਵਾਰ ਜ਼ਿਆਦਾਤਰ ਨਹੀਂ ਐਲਾਨੇ ਗਏ। ਡੱਬਵਾਲੀ ਤੋਂ ਉਮੀਦਵਾਰ ਐਲਾਨੇ ਗਏ। ਗਹਿ ਗੱਚਮਾ ਮੁਕਾਬਲਾ ਕਈ ਸੀਟਾਂ ਤੇ ਹੈ ਜਿੱਥੇ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਉਤਾਰੇ ਨੇ। ਗੱਲ ਇਸ ਤੇ ਟਿਕੀ ਹੈ ਸਾਰੀ ਦੀ ਸਾਰੀ ਕਿ ਪਿਹੋਵੇ ਤੋਂ ਕੌਣ ਉਮੀਦਵਾਰ ਹੋਵੇਗਾ। ਚਰਚਾਵਾਂ ਕਈ ਨੇ। ਚਰਚਾਵਾਂ ਇਹ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਉਮੀਦਵਾਰ ਹੋ ਸਕਦੇ ਹੈ, ਕਿਉਂਕਿ ਉਹਨਾਂ ਦਾ ਪੇਕਾ ਪਰਿਵਾਰ, ਪੇਕਾ ਪਿੰਡ ਪਿਹੋਵਾ ਵਿਧਾਨ ਸਭਾ ਹਲਕੇ 'ਚ ਹੀ ਹੈ, ਜਾਂ ਫਿਰ ਉਹਨਾਂ ਦੇ ਸਹੁਰਾ ਸਾਹਿਬ ਮੁੱਖ ਮੰਤਰੀ ਦੇ, ਉਹ ਉਮੀਦਵਾਰ ਹੋ ਸਕਦੇ ਆਮ ਆਦਮੀ ਪਾਰਟੀ ਦੀ ਟਿਕਟ ਤੇ। ਪਰ ਲੱਗਦਾ ਇੰਜ ਹੈ ਕਿ ਜੇ ਕਾਂਗਰਸ ਨਾਲ ਸਮਝੌਤਾ ਹੁੰਦਾ ਤਾਂ ਇਹਨਾਂ ਦੋਵਾਂ ਚੋਂ ਕੋਈ ਉਮੀਦਵਾਰ ਹੋ ਸਕਦਾ ਸੀ। ਫਿਲਹਾਲ ਦੀ ਘੜੀ ਜੇਕਰ ਸਮਝੌਤਾ ਨਹੀਂ ਹੋਇਆ ਤਾਂ ਮੇਰੇ ਖਿਆਲ 'ਚ ਮੁੱਖ ਮੰਤਰੀ ਭਗਵੰਤ ਮਾਨ ਇੰਨੇ ਕੁ ਤਾਂ ਸਿਆਸਤ ਦੇ ਖਿਡਾਰੀ ਬਣ ਚੁੱਕੇ ਹੈ ਕਿ ਉਹ ਅਜਿਹਾ ਰਿਸਕ ਨਹੀਂ ਲੈਣਗੇ।